ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਭ ਨੂੰ। ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੀ ਹਾਂ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਪ੍ਰੀਵੀਅਸ ਈਅਰ ਪੇਪਰ ਆ, ਜਿਹੜਾ ਦੋ ਹਜ਼ਾਰ ਤੇਈ 'ਚ ਹੋਇਆ, ਉਹਦੀ ਇੱਕ ਸ਼ਿਫਟ ਦੇ ਆਪਾਂ ਅੱਜ ਕੁਝ ਪੰਜਾਬੀ ਦੇ ਕੁਐਸਚਨ ਡਿਸਕਸ ਕਰਾਂਗੇ, ਠੀਕ ਹੈ। ਇਹਨਾਂ ਦੇ ਇਹ ਵਾਲਾ ਪੇਪਰ ਪਹਿਲਾਂ ਡਿਸਕਸ ਕਰਨ ਦਾ ਮੇਨ ਮਕਸਦ ਇਹੀ ਹੈ ਕਿ ਤੁਹਾਨੂੰ ਇਹਦੇ 'ਚ ਇਹ ਪਤਾ ਚੱਲ ਜਾਊਗਾ ਕਿ ਜਿਹੜੀ ਵੀ ਡਿਸਕਸ਼ਨ ਹੋ ਰਹੀ ਹੈ ਅੱਜ, ਉਹਦੇ ਵਿੱਚ ਉਹਦੇ ਬੇਸਿਸ ਤੇ ਤੁਹਾਨੂੰ ਕਿਸ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਆ, ਤਾਂ ਕਿ ਜਦੋਂ ਆਪਾਂ ਇਹਦਾ ਇਹਦੀ ਪ੍ਰੈਪਰੇਸ਼ਨ ਕਰੀਏ, ਜਿਹੜੀ ਆਪਣੀ ਸਾਈਡ ਬਾਏ ਸਾਈਡ ਚੱਲ ਰਹੀ ਆ, ਕਿ ਤੁਹਾਨੂੰ ਪਤਾ ਹੈ ਸਾਡੇ YouTube ਦੇ ਉੱਤੇ ਤੁਹਾਨੂੰ ਇੱਕ ਫ੍ਰੀ ਬੈਚ ਮਿਲ ਰਿਹਾ ਜਿਹਦੇ ਵਿੱਚ ਤੁਹਾਨੂੰ ਸਾਰੇ ਸਬਜੈਕਟ ਫ੍ਰੀਲੀ ਕਰਾਏ ਜਾ ਰਹੇ ਆ। ਤਾਂ ਇਹਦਾ ਮੇਨ ਬੈਨੀਫਿਟ ਇਹੀ ਆ ਕਿ ਤੁਹਾਨੂੰ ਪਹਿਲਾਂ ਪਤਾ ਚੱਲ ਜਾਊਗਾ ਕਿ ਕੁਐਸਚਨ ਕਿਸ ਤਰ੍ਹਾਂ ਦੇ ਆਏ ਹੋਏ ਆ, ਤਾਂ ਕਿ ਤੁਸੀਂ ਈਜ਼ੀਲੀ ਸੋਲਵ ਕਰ ਪਾਓ। ਤੇ ਇੱਥੇ ਜਿਹੜੇ ਵੀ ਕੁਐਸਚਨਸ ਨੂੰ ਮੈਂ ਐਕਸਪਲੇਨ ਕਰੂੰਗੀ, ਮੈਂ ਸਿਰਫ ਆਨਸਰ ਕੀ ਨਹੀਂ ਦੇ ਰਹੀ, ਮੈਂ ਪੂਰੀ ਐਕਸਪਲੇਨੇਸ਼ਨ ਦਊਂਗੀ ਕਿ ਕਿਹੜਾ ਕੁਐਸਚਨ ਆ ਤੇ ਉਹਦਾ ਕੀ ਆਨਸਰ ਆ ਤੇ ਕਿਉਂ ਆ ਉਹ ਆਨਸਰ, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਇਹਦੇ ਵਿੱਚੋਂ ਆਪਾਂ ਕਰੈਕਟ ਵਾਲਾ ਵਰਡ ਚੂਜ਼ ਕਰਨਾ, ਸ਼ੁੱਧ ਸ਼ਬਦ ਚੁਣਨਾ, ਠੀਕ ਆ। ਹੁਣ ਆ ਦੇਖੋ, ਆਹ ਪੰਡਤ ਆ, ਆਹ ਪੰਡੇਟ ਆ, ਆਹ ਹੋ ਗਿਆ ਪੰਡਿਤ, ਤਾਂ ਆਨਸਰ ਆ ਗਿਆ ਸੀ। ਤੇ ਆਹ ਉੱਤੇ ਬਿੰਦੀ ਵਾਲਾ ਨਹੀਂ, ਪੰਡਿਤ ਕਿਹੜਾ ਹੋਊਗਾ? ਟਿੱਪੀ ਵਾਲਾ। ਫਿਰ ਖੰਭਾਂ ਦੀ ਡਾਰ ਬਣਦੀ ਹੈ ਮੁਹਾਵਰੇ ਨੂੰ ਮੁਕੰਮਲ ਕਰੋ। ਮਤਲਬ ਆਪਾਂ ਨੂੰ ਪਤਾ ਹੁੰਦਾ ਕਿ ਖੰਭਾਂ ਦੀ ਡਾਰ ਹੀ ਆਉਣਾ, ਤੇ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਇਹਦਾ ਕੀ ਆ ਸਕਦਾ ਹੈ, ਖੰਭਾਂ ਦੀ ਡਾਰ ਬਣਦੀ ਹੈ। ਕਿਉਂ? ਕਿਉਂਕਿ ਖੰਭਾਂ ਦੀ ਦਵਾਈ ਬਣਦੀ ਹੈ ਆਪਾਂ ਕਦੇ ਨਹੀਂ ਸੁਣਿਆ, ਕਢਾਈ ਬਣਦੀ ਹੈ ਇਹ ਵੀ ਨਹੀਂ, ਡਾਰ ਹੁੰਦਾ। ਡਾਰ ਕਿਉਂ ਹੁੰਦਾ? ਕਿਉਂਕਿ ਇਹ ਵਾਲਾ ਜਿਹੜਾ ਵਰਡ ਆ, ਖੰਭਾਂ ਦੀ ਡਾਰ ਬਣਦੀ ਆ, ਇਹਨੂੰ ਆਪਾਂ ਡਾਰ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਪੰਛੀ ਇੱਕ ਥਾਂ ਤੋਂ ਜਿਹੜੇ ਬਹੁਤ ਸਾਰੇ ਪੰਛੀ ਜਾਂਦੇ ਹੁੰਦੇ ਆ, ਉਹਨਾਂ ਨੂੰ ਆਪਾਂ ਕਹਿੰਦੇ ਹੁੰਦੇ ਆ ਪੰਛੀਆਂ ਦੀ ਡਾਰ। ਤਾਂ ਖੰਭਾਂ ਦੀ ਡਾਰ ਮਤਲਬ ਬਹੁਤ ਸਾਰੇ ਖੰਭ ਮਿਲਾ ਕੇ, ਮਤਲਬ ਇੱਕ ਛੋਟੀ ਗੱਲ ਆ ਜਿਹੜੀ, ਇਹ ਕੋਈ ਮੁਹਾਵਰਾ ਹੈ ਨਾ, ਇੱਕ ਛੋਟੀ ਗੱਲ ਆ, ਉਹਨੂੰ ਬਹੁਤ ਬੜਾਵਾ ਦਿੱਤਾ ਜਾਂਦਾ, ਤਾਂ ਆਪਾਂ ਉਹਨੂੰ ਕਹਿੰਦੇ ਆ ਕਿ ਖੰਭਾਂ ਦੀ ਡਾਰ ਬਣਦੀ ਆ। ਅੱਗੇ ਦੇਖੋ, ਕਿਸੇ ਦੇ ਲੰਮੇ ਇੰਤਜ਼ਾਰ ਕਾਰਨ ਅੱਕ ਥੱਕ ਜਾਣ ਨਾਲ ਸੰਬੰਧਿਤ ਮੁਹਾਵਰਾ ਚੁਣੋ। ਕਿਹੜਾ ਹੁੰਦਾ? ਸੁੱਕਣੇ ਪਾ ਛੱਡਣਾ, ਇੰਤਜ਼ਾਰ ਵਿੱਚ ਸੁੱਖ ਮੰਨਣਾ, ਨਹੀਂ, ਲੰਬੇ ਇੰਤਜ਼ਾਰ ਦੇ ਵਿੱਚ ਸੁੱਖ ਥੋੜ੍ਹੀ ਮੰਨਣਾ। ਆਹ I think ਫੱਫਾ ਫੂਲ ਫੂਲੇ ਨਾ ਸਮਾਉਣਾ, ਮਤਲਬ ਫੁੱਲੇ ਨਾ ਸਮਾਉਣਾ, ਨਹੀਂ। ਸਾਹ ਸੁੱਕਣੇ, ਨਹੀਂ, ਸਾਹ ਸੁੱਕਣਾ ਤਾਂ ਹੁੰਦਾ ਡਰ ਜਾਣਾ, ਹੈ ਨਾ, ਆਹ ਤਾਂ ਨਹੀਂ ਹੋ ਸਕਦਾ। ਸੋ ਸੁੱਕਣੇ ਪਾ ਛੱਡਣਾ, ਕਿਸੇ ਦੇ ਲੰਬੇ ਇੰਤਜ਼ਾਰ ਕਾਰਨ ਅੱਕ ਥੱਕ ਜਾਣ ਨੂੰ ਆਪਾਂ ਕੀ ਕਹਿੰਦੇ ਆ? ਸੁੱਕਣੇ ਪਾ ਛੱਡਣਾ। ਦੇਖੋ ਦੋ ਮੁਹਾਵਰੇ ਆ ਗਏ ਇੱਥੇ ਤੁਹਾਨੂੰ, ਇੱਕ ਮੁਹਾਵਰਾ ਇੱਕ ਅਖਾਣ ਵੀ ਆ ਸਕਦੀ ਆ, ਦੋ ਅਖਾਣਾਂ ਵੀ ਆ ਸਕਦੀਆਂ, ਦੋ ਮੁਹਾਵਰੇ ਵੀ ਆ ਸਕਦੇ ਆ। ਤੇ ਉਦੋਂ ਪਹਿਲਾਂ ਇੱਕ ਸੀਗਾ ਕਿ ਸ਼ੁੱਧ ਸ਼ੁੱਧ ਸ਼ਬਦ ਨੂੰ ਲੈ ਕੇ ਸੀ ਕੁਐਸਚਨ। ਅੱਗੇ ਦੇਖੋ, ਜੋ ਰੱਬ ਨੂੰ ਮੰਨਦਾ ਹੋਵੇ, ਇਹ ਆ ਗਿਆ ਆਪਣਾ ਵਨ ਵਰਡ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਚੋਂ। ਆਪਾਂ ਨੂੰ ਪਤਾ ਉਹ ਕੀ ਹੁੰਦਾ ਹੈ, ਆਸਤਕ। ਨਾਸਤਕ ਤਾਂ ਨਾ ਮੰਨਣ ਵਾਲਾ ਹੁੰਦਾ ਹੈ, ਗੁਰੂ ਤਾਂ ਹੁੰਦਾ ਕਿ ਜਿਹੜਾ ਜਿਹਨੂੰ ਆਪਾਂ ਮੰਨਦੇ ਹਾਂ, ਠੀਕ ਆ, ਤੇ ਵਿਦਵਾਨ ਤਾਂ ਹੁੰਦਾ ਕਿ ਜਿਹੜਾ ਇੱਕ ਜਿਹੜਾ ਇੱਕ ਬੁੱਧੀਮਾਨ ਲੋਕ ਹੋਣ, ਜਿਨ੍ਹਾਂ ਨੂੰ ਕਾਫੀ ਨੌਲੇਜ ਹੋਵੇ, ਆਪਾਂ ਉਹਨਾਂ ਨੂੰ ਇੰਟੈਲੈਕਚੁਅਲ ਲੋਕ ਲੋਕਾਂ ਨੂੰ ਕਹਿੰਦੇ ਆ ਵਿਦਵਾਨ, ਰਾਈਟ। ਹੁਣ ਇੱਥੇ ਇੱਕ ਵਰਡ ਆ, ਮੈਂਸ਼ਨ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਆ? ਮੈਂਸ਼ਨ, ਠੀਕ ਹੈ, ਮੈਂਸ਼ਨ ਕੀਤਾ। ਚਰਚਾ, ਕਿਸੇ ਦੇ ਉੱਤੇ ਚਰਚਾ ਕਰਨੀ ਕੀ ਹੁੰਦੀ ਹੈ? ਡਿਸਕਸ਼ਨ ਕਰਨੀ। ਚਰਚਾ ਤਾਂ ਕੀ ਆ? ਇੱਕ ਤਰ੍ਹਾਂ ਦਾ ਉਹ ਕਿਹੜਾ ਵਰਡ ਆ? ਡਿਸਕਸ਼ਨ ਆ, ਠੀਕ ਆ। ਹਵਾਲਾ, ਹਵਾਲਾ ਦੇਣਾ, ਕਿਸੇ ਦੀ ਰੈਫਰੈਂਸ ਦੇਣੀ। ਹਵਾਲਾ ਯੋਗ ਲਿਖਿਆ ਹੋਇਆ, ਲੇਕਿਨ ਹਵਾਲੇ ਦਾ ਮਤਲਬ ਹੁੰਦਾ ਕਿਸੇ ਦੀ ਰੈਫਰੈਂਸ ਦੇਣੀ। ਉਲੇਖ ਦਾ ਮਤਲਬ ਹੁੰਦਾ ਹੈ ਮੈਂਸ਼ਨ। ਉਲੇਖ ਕੀ ਹੁੰਦਾ ਹੈ? ਮੈਂਸ਼ਨ ਕਰਨਾ ਕਿਸੇ ਨੂੰ। ਇਹਦੇ ਨੀਚੇ ਇੱਕ ਵਰਡ ਹੋਰ ਆ ਕੁਝ, ਇਹ ਸਹੀ ਤਰ੍ਹਾਂ ਦਿਖ ਨਹੀਂ ਰਿਹਾ, ਮਤਲਬ ਇੱਕ ਆਪਸ਼ਨ ਹੋਰ ਵੀ ਆ। ਸੋ ਇਸ ਤਰ੍ਹਾਂ ਇਹ ਚਾਰ ਆਪਸ਼ਨ ਸੀਗੀਆਂ। ਚਰਚਾ ਦਾ ਮਤਲਬ ਡਿਸਕਸ਼ਨ ਆ, ਹਵਾਲਾ ਯੋਗ ਦਾ ਮਤਲਬ ਰੈਫਰੈਂਸ ਆ। ਤੁਸੀਂ ਕੀ ਦੇਖੋਗੇ ਕਿ ਇੰਗਲਿਸ਼ ਵਿੱਚ ਵੀ ਇੱਦਾਂ ਆਉਂਦਾ, ਜਿਹੜਾ ਇੰਗਲਿਸ਼ ਦੇ ਤੁਹਾਨੂੰ ਕੁਐਸਚਨ ਆਉਂਦੇ ਉਹਦੇ ਵਿੱਚ ਵੀ ਹੁੰਦਾ ਹੈ ਕਿ ਇੱਕ ਪੰਜਾਬੀ ਦਾ ਵਰਡ ਦਿੱਤਾ ਹੁੰਦਾ ਜਿਹਨੂੰ ਤੁਸੀਂ ਕੀ ਕਰਨਾ ਹੁੰਦਾ, ਦੂਜੀ ਸਾਈਡ ਦੇ ਉੱਤੇ ਤੁਹਾਨੂੰ ਉਹਨੇ ਇਹ ਪੁੱਛਿਆ ਹੁੰਦਾ ਕਿ ਇਹਦਾ ਇੰਗਲਿਸ਼ ਦਾ ਮੀਨਿੰਗ ਕੀ ਆ। ਇੱਥੇ ਇੱਕ ਇੰਗਲਿਸ਼ ਦਾ ਵਰਡ ਦਿੱਤਾ ਹੋਊਗਾ ਤੇ ਪੰਜਾਬੀ ਦਾ ਮੀਨਿੰਗ ਪੁੱਛਿਆ ਜਾਂਦਾ। ਅੱਗੇ ਆਪਾਂ ਦੇਖਦੇ ਹਾਂ, ਆਪਾਂ ਨੂੰ ਇੱਕ ਇਸ ਤਰ੍ਹਾਂ ਦਾ ਕੁਐਸਚਨ ਆਉਣਾ ਜਿਹਦੇ ਵਿੱਚ ਦੇਖੋ ਪੰਜ ਕੁਐਸਚਨ ਨੂੰ ਉਹ ਕਵਰ ਕਰੂਗਾ। ਇੱਕ ਪੈਰਾਗ੍ਰਾਫ ਦਿੱਤਾ ਹੋਊਗਾ, ਆਪਾਂ ਉਹਨੂੰ ਪੈਰਾਗ੍ਰਾਫ ਨੂੰ ਰੀਡ ਕਰਕੇ ਉਹਦੇ ਬੇਸਿਸ ਤੇ ਆਨਸਰ ਕਰਨੇ ਆ। ਪਹਿਲਾਂ ਉਹਨੇ ਕੀ ਕਿਹਾ? ਪੰਜਾਬੀਆਂ ਦਾ ਸਭ ਤੋਂ ਵੱਡਾ ਕੰਮ ਵਾਹੀ ਜੋਤੀ ਹੈ। ਸਭ ਤੋਂ ਵੱਡਾ ਹੈ ਨਾ ਵਾਹੀ ਜੋਤੀ ਹੈ, ਜਿਹਨੂੰ ਆਪਾਂ ਖੇਤੀਬਾੜੀ ਕਹਿੰਦੇ ਹਾਂ। ਨਹਿਰਾਂ ਆਉਣ ਨਾਲ ਇਸ ਕੰਮ ਵਿੱਚ ਬੜੀ ਸਹਾਇਤਾ ਮਿਲੀ ਤੇ ਕਿਸਾਨਾਂ ਦਾ ਜੀਵਨ ਬਹੁਤ ਸੌਖਾ ਹੋ ਗਿਆ, ਪਰ ਪਿਓ ਦੀ ਮਾਲਕੀ ਦੇ ਸਾਰੇ ਪੁੱਤਰਾਂ ਵਿਚਕਾਰ ਵੰਡ ਦੇ ਰਿਵਾਜ ਨੇ ਇਹ ਗੱਲ ਉੱਥੇ ਹੀ ਅਪੜਾ ਦਿੱਤੀ। ਪਹਿਲਾਂ ਤਾਂ ਉਹਨੇ ਕਿਹਾ ਕਿ ਨਹਿਰਾਂ ਦੇ ਆਉਣ ਨਾਲ ਇਹ ਕੰਮ ਸੌਖਾ ਹੋ ਗਿਆ, ਬਟ ਫਿਰ ਉਹਨੇ ਗੱਲ ਕੀਤੀ ਕਿ ਪਿਓ ਦੀ ਮਾਲਕੀ, ਮਤਲਬ ਜਿਹੜੀ ਉਹਦੇ ਉਹਨਾਂ ਦੇ ਪਿਓ ਦੇ ਹਿੱਸੇ 'ਚ ਆਈ ਹੋਈ ਜ਼ਮੀਨ ਸੀਗੀ, ਉਹਦਾ ਉਹਦੀ ਵੰਡ ਹੋ ਗਈ ਸਾਰੇ ਪੁੱਤਰਾਂ ਦੇ ਵਿਚਕਾਰ ਤੇ ਇਹ ਰਿਵਾਜ ਨੇ ਇਹ ਗੱਲ ਉੱਥੇ ਹੀ ਅਪੜਾਤੀ, ਮਤਲਬ ਸਾਰਿਆਂ 'ਚ ਵੰਡੀ ਗਈ, ਤਾਂ ਫਿਰ ਉਹ ਇਨਕਮ ਘੱਟ ਗਈ ਜਦੋਂ ਵੰਡੀ ਗਈ। ਹੁਣ ਸਰਕਾਰ ਹਰ ਮਾਲਕ ਦੇ ਖਿੰਡਿਆਂ ਹੋਇਆਂ ਟੋਟਿਆਂ ਨੂੰ ਇਕੱਠਾ ਕਰ ਰਹੀ ਆ ਤੇ ਇਸ ਕੰਮ ਵਿੱਚ ਪੰਜਾਬ ਸਾਰੀ ਦੁਨੀਆ ਤੋਂ ਅੱਗੇ ਹੈ, ਉਹਨਾਂ ਨੇ ਕਹਾ ਦਿੱਤਾ। ਅੱਗੋਂ ਉਹਨੇ ਬੋਲਿਆ, ਇੱਥੇ ਸਭ ਤੋਂ ਵੱਡੀ ਤੇ ਪਿਆਰੀ ਫਸਲ, ਇਹ ਫੱਫਾ ਹੈ, ਕਣਕ ਆ, ਜਿਸ ਦਾ ਵਰਣਨ ਵੇਦਾਂ ਵਿੱਚ ਆਉਂਦਾ। ਵੇਦਾਂ 'ਚ ਕਿਹਦਾ ਵਰਣਨ ਆਉਂਦਾ? ਕਣਕ ਦਾ। ਬਾਜਰਾ, ਮਕਈ, ਮਕਈ ਇਸ ਮੱਕੀ, ਛੋਲੇ, ਮਾਂਹ, ਮੂੰਗੀ ਆਦਿ ਇੱਥੋਂ ਦੀਆਂ ਹੋਰ ਫਸ ਪੁਰਾਣੀਆਂ ਫਸਲਾਂ ਹਨ। ਨਹਿਰਾਂ ਦੇ ਆਉਣ ਨਾਲ ਕਪਾਹ, ਚੌਲ, ਕਮਾਦ ਤੇ ਹੋਰ ਪੈਸੇ ਵਟਾਉਣ ਵਾਲੀਆਂ ਫਸਲਾਂ ਦਾ ਰਿਵਾਜ ਵੱਧ ਗਿਆ ਤੇ ਇਸ ਵੇਲੇ ਕਿਸਾਨਾਂ ਦਾ ਮੋਹ ਵਧੇਰੇ ਫਸਲਾਂ ਵੱਲ ਵਿੱਚ ਹੈ। ਤੇ ਇਸ ਵੇਲੇ ਜੋ ਕਿਸਾਨਾਂ ਦਾ ਮੋਹ ਆ ਉਹ ਕੀ ਆ? ਵਧੇਰੇ ਫਸਲਾਂ ਵਿੱਚ ਆ। ਕੀ ਹੋਇਆ? ਨਹਿਰਾਂ ਦੇ ਆਉਣ ਦੇ ਨਾਲ ਮੁੱਲ ਵੱਧ ਗਿਆ। ਪੰਜਾਬੀ ਜਿੱਥੇ ਖੇਤਾਂ ਵਿੱਚ ਸਖਤ ਮੁਸ਼ੱਕਤ ਕਰਕੇ ਜਾਣੇ ਜਾਂਦੇ ਹਨ, ਉੱਥੇ ਇਹ ਆਪਣੇ ਵੱਖਰੇ ਮਿਜ਼ਾਜ ਕਰਕੇ ਵੀ ਜਗਤ ਪ੍ਰਸਿੱਧ ਹਨ। ਨਿਮਨਲਿਖਤ ਸਤਰਾਂ ਪੰਜਾਬੀਆਂ ਦੇ ਇਸ ਸੁਭਾਅ ਨੂੰ ਪ੍ਰਗਟ ਕਰਦੀਆਂ ਹਨ: ਦੋ ਦਿਨ ਘੱਟ ਜਿਉਣਾ ਪਰ ਜਿਉਣਾ ਮੜਕ ਦੇ ਨਾਲ। ਹੁਣ ਆਪਾਂ ਇੱਕ ਇੱਕ ਪੈਰਾਗ੍ਰਾਫ ਰੀਡ ਕੀਤਾ, ਇਹਦੇ ਬੇਸਿਸ ਦੇ ਉੱਤੇ ਆਪਾਂ ਕੁਝ ਕੁਐਸਚਨਸ ਦੀ ਡਿਸਕਸ਼ਨ ਕਰਦੇ ਹਾਂ। ਦੇਖੋ, ਪਹਿਲਾਂ ਇਸ ਪੈਰੇ ਦਾ ਸਿਰਲੇਖ ਕੀ ਆ? ਰਾਜਸਥਾਨ ਦਾ ਜੀਵਨ? ਨਹੀਂ, ਪੂਰੇ ਪੈਰੇ ਦੇ ਵਿੱਚ ਰਾਜਸਥਾਨ ਦੇ ਬਾਰੇ 'ਚ ਕੋਈ ਗੱਲ ਹੀ ਨਹੀਂ ਹੋਈ।
ਵੰਡ ਦਾ ਰਿਵਾਜ, ਵੰਡ ਦੀ ਹੋਈ ਆ ਪਰ ਸਿਰਲੇਖ ਨਹੀਂ ਆ, ਮਤਲਬ ਮੇਨ ਚੀਜ਼ ਇਹ ਨਹੀਂ ਸੀ। ਪੰਜਾਬ ਦੀ ਖੇਤੀ ਜਾਂ ਪੰਜਾਬ ਦੀ ਧਰਤੀ, ਪੰਜਾਬ ਦੀ ਧਰਤੀ ਦੀ ਕੋਈ ਗੱਲ ਨਹੀਂ ਹੋਈ, ਅਫਕੋਰਸ ਪੰਜਾਬ ਦੀ ਖੇਤੀ ਜਿਹਦੇ 'ਚ ਦੱਸਿਆ ਗਿਆ ਪੂਰਾ ਆਪਣੇ ਖੇਤੀ ਦੇ ਬਾਰੇ ਚ ਗੱਲ ਹੋਈ ਆ, ਜਿਹੜੀ ਵੰਡ ਵੀ ਹੋਈ ਆ ਉਹ ਵੀ ਖੇਤੀ ਦੀ ਹੋਈ ਆ। ਸੋ ਐਪਰੋਪ੍ਰੀਏਟ ਆਨਸਰ ਬਣਦਾ ਪੰਜਾਬ ਦੀ ਖੇਤੀ। ਪੰਜਾਬ ਵਿੱਚ ਨਹਿਰਾਂ ਦੇ ਆਉਣ ਦੇ ਕੀ ਲਾਭ ਹੋਇਆ? ਕਿਸਾਨਾਂ ਦਾ ਜੀਵਨ ਸੌਖਾ ਹੋ ਗਿਆ, ਹੋ ਗਿਆ, ਬਟ ਆਪਾਂ ਕਾਹਦੇ ਬੇਸਿਸ ਤੇ ਦੇਣਾ? ਉੱਪਰ ਦਿੱਤੇ ਹੋਏ ਪੈਰਾਗ੍ਰਾਫ ਦੇ ਬੇਸਿਸ ਤੇ। ਬੇਯਕੀਨਾ ਉਤਪਾਦਨ ਨਹੀਂ, ਬੇਯਕੀਨਾ ਤਾਂ ਨਹੀਂ ਕਹਿ ਸਕਦੇ। ਕੰਮਕਾਰ ਵਿੱਚ ਰੁਕਾਵਟ ਬਿਲਕੁਲ ਵੀ ਨਹੀਂ। ਨਕਦੀ ਵਾਲੀਆਂ ਫਸਲਾਂ ਦੀ ਕਾਸ਼ਤ, ਆਪਾਂ ਨੂੰ ਉੱਤੇ ਪਤਾ ਕਿ ਉਹਨੇ ਕਿਹਾ ਸੀਗਾ ਕਿ ਨਹਿਰਾਂ ਦੇ ਆਉਣ ਨਾਲ ਕਪਾਹ, ਚੌਲ, ਕਮਾਦ, ਕਮਾਦ ਮਤਲਬ ਗੰਨਾ ਹੈ ਨਾ, ਤੇ ਹੋਰ ਪੈਸੇ ਵਟਾਉਣ ਵਾਲੀਆਂ ਫਸਲਾਂ ਦਾ ਰਿਵਾਜ ਵੱਧ ਗਿਆ। ਤਾਂ ਤਾਂ ਕਾਹਦੇ ਨਾਲ? ਨਹਿਰਾਂ ਦੇ ਆਉਣ ਨਾਲ। ਸੋ ਆਨਸਰ ਕੀ ਬਣਦਾ? ਨਕਦੀ ਵਾਲੀਆਂ ਫਸਲਾਂ ਦੀ ਕਾਸ਼ਤ। ਅੱਗੇ ਦੇਖੋ, ਪੰਜਾਬੀਆਂ ਦਾ ਮੁੱਖ ਕਿੱਤਾ ਕੀ ਆ? ਕਣਕ ਦੀ ਖੇਤੀ, ਖੇਤੀਬਾੜੀ, ਦਾਲਾਂ ਦੀ ਖੇਤੀ, ਕਪਾਹ ਦੀ। ਸਾਰੀਆਂ ਹੀ ਕਰਦੇ ਆ, ਕਪਾਹ ਦੀ, ਕਣਕ ਦੀ, ਦਾਲਾਂ ਦੀ ਸਾਰੀ ਖੇਤੀ ਕਰਦੇ ਆ, ਬਟ ਆਨਸਰ ਕੀ ਆ ਗਿਆ? ਖੇਤੀਬਾੜੀ। ਇੱਥੇ ਇੱਕ ਵਰਡ ਆ ਕਪਾਹ, ਇਹ ਮਾਲਵੇ ਦਾ ਵਰਡ ਆ ਕਪਾਹ ਤੇ ਨਰਮਾ, ਦੋ ਬੇਸਿਕ ਟਰਮਸ ਹੁੰਦੇ ਆ। ਅਗਰ ਕੋਈ ਵੀ ਇੱਦਾਂ ਦਾ ਬੰਦਾ ਇਹ ਵੀਡੀਓ ਦੇਖ ਰਿਹਾ, ਕੋਈ ਇੱਦਾਂ ਦਾ ਸਟੂਡੈਂਟ ਆ ਜਿਹੜਾ ਉਸ ਏਰੀਆ ਨੂੰ ਬਿਲੋਂਗ ਕਰਦਾ ਜਿੱਥੇ ਇਹ ਹੁੰਦੀ ਆ, ਤਾਂ ਉਹ ਪਲੀਜ਼ ਕਮੈਂਟ ਸੈਸ਼ਨ 'ਚ ਬਤਾਇਆ ਦੱਸੋ ਕਿ ਇਹਨਾਂ ਦੋਨਾਂ ਦੇ ਵਿੱਚ ਬੇਸਿਕ ਡਿਫਰੈਂਸ ਕੀ ਆ ਤੁਹਾਡੇ ਅਕੋਰਡਿੰਗ। ਮਤਲਬ ਅਗਰ ਕੋਈ ਮਾਨਸਾ ਜਾਂ ਬਠਿੰਡਾ ਏਰੀਆ ਦਾ ਹੈ ਤਾਂ ਉਹ ਦੱਸ ਸਕਦਾ ਕਿ ਇਹਦੇ ਵਿੱਚ ਬੇਸਿਕ ਡਿਫਰੈਂਸ ਕੀ ਆ। ਅੱਗੇ ਦੇਖੋ, ਭਾਰਤ ਵਿੱਚ ਪੰਜਾਬੀਆਂ ਦੀ ਵਿਲੱਖਣਤਾ ਕੀ ਆ? ਉੱਤੇ ਦੱਸਿਆ ਹੋਇਆ ਮਟਕ ਨਾਲ ਜਿਉਣਾ, ਡਰ ਕੇ ਜਿਉਣਾ, ਦੋ ਦਿਨ ਜਿਉਣਾ। ਨਹੀਂ, ਕੀ ਲਿਖਿਆ? ਦੋ ਦਿਨ ਘੱਟ ਜਿਉਣਾ ਪਰ ਜਿਉਣਾ ਮਟਕ ਦੇ ਨਾਲ। ਸੋ ਜਿਉਣਾ ਮਟਕ ਦੇ ਨਾਲ ਜਿਉਣਾ, ਆਪਸ਼ਨ ਏ ਹੀ ਆਊਗਾ, ਮਟਕ ਦੇ ਨਾਲ ਜਿਉਣਾ। ਠੀਕ ਹੈ, ਅੱਗੇ ਦੇਖਦੇ ਹਾਂ, ਪੰਜਾਬ ਦੀ ਸਭ ਤੋਂ ਪਿਆਰੀ ਫਸਲ ਜਿਸ ਦਾ ਜ਼ਿਕਰ ਵੇਦਾਂ ਵਿੱਚ ਵੀ ਆਉਂਦਾ। ਵੇਦਾਂ ਵਿੱਚ ਕਾਹਦਾ ਆਉਂਦਾ? ਰੇਸ਼ਮ ਨਹੀਂ, ਮੂੰਗੀ ਦਾ ਵੀ ਨਹੀਂ ਸੀ, ਕਪਾਹ ਦਾ ਵੀ ਨਹੀਂ ਸੀ, ਫਿਰ ਆ ਗਿਆ ਕਪਾਹ ਐਂਡ ਨਰਮਾ। ਜਿਹੜਾ ਵੀ ਕੋਈ ਹੈਗਾ ਤਲਵੰਡੀ ਸਾਬੋ ਜਾਂ ਮਾਨਸਾ ਏਰੀਆ the, please ਤੁਸੀਂ ਮੈਨੂੰ ਦੱਸੋ ਕਮੈਂਟ ਕਰਕੇ ਇਹਨਾਂ ਦੋਨਾਂ ਦੇ ਵਿੱਚ ਬੇਸਿਕ ਡਿਫਰੈਂਸ ਹੈ ਕੀ ਆ। ਅਗਰ ਨਹੀਂ ਆ ਤਾਂ ਫਿਰ ਮੈਂ ਆਪਾਂ ਅਗਲੀ ਕਲਾਸ ਦੇ ਵਿੱਚ ਇਹਦੇ ਉੱਤੇ ਡਿਸਕਸ਼ਨ ਕਰਾਂਗੇ। ਤਾਂ ਆਨਸਰ ਕੀ ਰਹੂਗਾ ਇਹਦਾ? ਕਣਕ। ਦੇਖੋ ਕਿੰਨੇ ਸੌਖੇ ਕੁਐਸਚਨ ਆਏ। ਹੁਣ ਇੱਕ ਤਾਂ ਕੁਐਸਚਨ ਤੁਹਾਨੂੰ ਆਉਣੇ ਆ, ਜਿਵੇਂ ਸ਼ੁਰੂ 'ਚ ਤੁਹਾਨੂੰ ਦਿੱਤਾ ਹੋਇਆ ਇਹ ਕੁਐਸਚਨ ਤਾਂ ਤੁਹਾਨੂੰ ਆਉਣੇ ਆ, ਬਟ ਪੈਰਾਗ੍ਰਾਫ ਦੇ ਉੱਤੇ ਡਿਪੈਂਡ ਕਰੂਗਾ ਕਿ ਉਹ ਸੌਖਾ ਆਉਂਦਾ ਜਾਂ ਔਖਾ। ਕਈ ਵਾਰੀ ਇਹ ਪੈਰਾਗ੍ਰਾਫ ਬਹੁਤ ਸੌਖਾ ਸੀ, ਕਈ ਵਾਰੀ ਹੋ ਸਕਦਾ ਹੈ ਕਿ ਪੈਰਾਗ੍ਰਾਫ ਦੀ ਜਿਹੜੀ ਲੈਂਗੁਏਜ ਹੋਵੇ, ਜਿਹੜੀ ਜਿਹੜੀ ਲੈਂਗੁਏਜ ਵਿੱਚ ਉਹਨੂੰ ਪ੍ਰੈਜ਼ੈਂਟ ਕੀਤਾ ਹੋਵੇ, ਉਹ ਥੋੜ੍ਹੀ ਜਿਹੀ ਔਖੀ ਹੋ ਸਕਦੀ ਆ। ਸੋ ਤੁਹਾਡੀ ਤੁਸੀਂ ਸਮਝਣਾ ਜ਼ਿਆਦਾ ਤੋਂ ਜ਼ਿਆਦਾ ਕੁਐਸਚਨ ਪ੍ਰੈਕਟਿਸ ਕਰਨੇ ਆ ਤਾਂ ਕਿ ਤੁਹਾਨੂੰ ਪਤਾ ਲੱਗੇ। ਠੀਕ ਹੈ, ਫਿਰ ਇਸ ਤੋਂ ਇਲਾਵਾ ਸਾਡਾ ਅਗਰ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦੇ ਲਈ ਆਨਲਾਈਨ ਜਾਂ ਆਫਲਾਈਨ ਬੈਚ ਜੁਆਇਨ ਕਰਨਾ ਚਾਹੁੰਦੇ ਆ, ਮਤਲਬ ਜਾਂ ਤੁਸੀਂ ਚੰਡੀਗੜ੍ਹ ਆਉਣਾ ਚਾਹੁੰਦੇ ਆ ਜਾਂ ਸਾਡਾ ਆਨਲਾਈਨ ਬੈਚ ਜੁਆਇਨ ਕਰਨਾ ਚਾਹੁੰਦੇ ਆ, ਤਾਂ ਉਹਦੇ ਲਈ ਤੁਸੀਂ ਇੱਥੇ ਦਿੱਤੇ ਹੋਏ ਨੰਬਰ ਇਸ nine three one six four triple eight double two ਦੇ ਉੱਤੇ ਕੰਟੈਕਟ ਕਰ ਸਕਦੇ ਆ, ਤਰਾਨਵੇਂ ਇੱਕ ਸੌ ਚੌਂਹਠ ਅਠਾਸੀ ਅੱਠ ਸੌ ਬਾਈ ਦੇ ਉੱਤੇ। ਐਂਡ ਤੁਸੀਂ ਇਹ ਇੱਕ ਬਹੁਤ ਹੀ ਨੋਮੀਨਲ ਫੀਸ ਦੇ ਉੱਤੇ ਕੋਰਸ ਚੱਲ ਰਿਹਾ ਸਾਡੇ ਕੋਲ, ਤੁਸੀਂ ਆਓ ਤੇ ਸਾਡੇ ਨਾਲ ਆਪਦੀ ਪੇਪਰ ਵਨ ਐਂਡ ਟੂ the preparation ਕਰੋ। ਐਂਡ ਸਾਡੀ paper one and two the preparation YouTube ਤੇ ਵੀ ਚੱਲ ਰਹੀ ਆ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਆਹ ਸਾਡਾ ਸੈਸ਼ਨ ਕਿੱਦਾਂ ਦਾ ਲੱਗਾ, ਐਂਡ ਇਹਦੇ ਵਿੱਚ ਕੋਈ ਵੀ ਡਾਊਟ ਆ ਤਾਂ ਤੁਸੀਂ ਉਹ ਵੀ ਪੁੱਛ ਸਕਦੇ ਆ। ਅੱਗੇ ਆਪਾਂ ਇਹਨਾਂ ਦੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓਜ਼ ਜਿਹਦੇ ਵਿੱਚ ਆਪਾਂ ਕੁਐਸਚਨ ਸੋਲਵ ਕਰਾਂਗੇ, ਉਹਨਾਂ ਦੇ ਨਾਲ ਮਿਲਦੇ ਰਵਾਂਗੇ। Thank you.